ਬੇਵ ਬਾਚ ਬੇੰਤੀ ਚੋਪਈ ਹਮਰੇ ਕਰੋ ਹਾਥ ਦਰਛਾ ਪੂਰਨ ਹੋਏ ਚਿਤ ਕੇ ਇਚਾ ਤਵ ਚਰਨੰਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਅਮਰੇ ਟੋਸਟ ਸਬੈ ਤਮਕਾਵ ਹੋ ਆਪ ਹਾਥ ਦੈ ਮੋਹਿ ਬਚਾਵ ਹੋ ਸੁਖੇ ਪਸੈ ਮੋਰ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਚਾ ਨੇ ਜੇ ਕਰਤੇ ਕਰੇ ਐ ਸਬੈ ਰੰਕੂ ਆਜ ਸੰਗਰੇ ਐ ਉਰਨ ਹੋਏ ਮਰੀਆ ਸਾ ਤੁਰ ਭੈਨ ਕਿ ਰਹੇ ਪਿਆਸਾ ਤਮੈ ਸਾੜ ਕੋਈ ਅਵਰ ਨਾ ਧਿਆਉ ਚੁ ਪਰ ਚਾਹੋ ਸੁਤਮਤੇ ਪਾਉ ਸੇਵਕ ਸੇਕ ਮਾਰੇ ਤਰਿ ਹੈ ਚੋਂ ਚੁਨ ਸਤਰ ਮਾਰੇ ਮਰੀ ਹੈ ਆਪ ਹਾਤ ਦੇ ਬਜਿ ਬਰੀਐ ਮਰੇ ਨਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਮਾਰੇ ਪਚਾ ਸ੍ਰੀ ਅਸਿਤ ਉਜੋ ਕਰ ਹੋ ਰਚਾ राकल हो महराखन हरे साहिब संत सह प्यारे देन दुष्टन के हा ब्रि चतु काल पाए ब्रह्मा बतरा काल सबजु अवतरा काल पर बेस प्रकाशा सकल काल का किया जवन काल कालोगी सब कि वेदराज ब्रह्मा ज्योतियो ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸਿ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਚੰ ਆਪ ਸਾਰੇ ਸਵਕਨ ਕੋ ਸਵਗਨ ਸੁਖ ਦਿਯੋ ਸਤਰਨ ਕੋ ਪਲਮੋ ਬੁਦਕੀਓ کڑکڑ کے جانت پل پر پیر پشانت چیٹی اتولا سب پر کرتن دکھ پائے پائے ایک ایک کی پیر پچانے کر جان جب کر تارا پرچا تا ترت تب دہی اپارا جب آ کر تم میں ملت دہ تر سب ہوں ਜੇਤ ਬਦਨ ਸ੍ਰਿਸ਼ਟ ਸਭ ਧਾਰੈ ਆਪ ਪਾਪ ਨੀ ਬੂਜੂ ਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਚਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲਾmb ਆਦ ਨੀਲ ਨਾਦ ਸਾੰਭ ਤਾਕਾ ਮੂਡ ਉਚਾਰਤ ਭੇਤਾ ਚਾਕੋ ਭੇਵਨਾ ਪਵ ਦੇਤਾ ਤਾਕਿ ਕਿਰਪਾ ਹਨ ਹਨੂਮਾਨ ਤਮਹ ਮੂਡ ਕਛ ਪੇਤਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਰ ਕਾ ਜੀਨਤ ਨਹਿ ਪੇਵ आपपनी බदਜਤੀ बਰणਤpeੇ नpe नਤ ਤਤ तम्रा ਲखा ना जायए پسसाराਕਹ බद सਜ प्रथम संसारा एकਰप ਨ උपਸरूपा रਕ्यराੀ पूपाਅਜ ਜਰ्य से तਜਕਨੀ उਤपਜ खाਨ पाह රचੀਨ कह फूਲ राजा हවැ බैठा कहੁ समටප्याਸंगरी ैठा सरी ਸृख्ठ दिखाਆ ចपाव आदਜु आद ਸरूප ंपाव, ਅਵਰਚਾ ਮੇਰੀ ਤਮਹਰੋ ਸਿਖੂ ਬਾਰ ਅਸਿਖਸ ਕਰੋ ਦੁਸ਼ਟ ਚ ਤੇ ਅਠਵਤ ਤਪਤਾ ਸਕਲ ਮਲੇਸ਼ ਕਰੋ ਰੰਕਾਤਾ ਜੇ ਐਸੀ ਤੂਜ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵਮਰੇ ਪਰਖ ਜਾਵਨ ਭਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਂਤ ਕਾਲਾ ਕ੍ਰਪਾ ਦ੍ਰਿਸ਼ਟ ਤਨਜਾਹਿ ਨਿਹਰਹੁ ਤਾਂਕੇ ਤਾਪ ਤਨਕ ਮੋਹਰਹੁ ਰੈ ਦਸੇਦ ਕਰਮੋ ਸਭ ਹੋਈ ਟੁਕਟਿ ਸ਼ਵਸ਼ੈ ਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਭਰ ਅਕਾਲ ਫਾਸਤੇ ਤਾਹੇ ਬਾਰ ਜੰਨਰ ਨਾਮ ਤੇ ਹਰੋ ਕਹਾ ਤਰਤ ਟੋਸ਼ਟ ਦੋਗਿਤਰਹ ਖੜਗ ਕੇਤ ਮੈਂ ਸਰਨ ਤੇ ਹਰੀ ਆਪ ਹਾਤ ਦੈ ਲਹੁ ਉਬਾਰੇ ਸਰਬ ਧਰਮ ਹੋ ਸਹਾਈ ਦੂਸ਼ਟ ਤੁਗਤੇ ਦੇਹ ਬਚਾਈ ਖੜਗ ਕੇਤ ਬੈ ਸਰਨ ਤੇ ਹਰੀ បហतදැलेෙह उបරි सਹहरूម होសហយ 200फ्ट दोទ लेෙह बចයි वाරជका खालसा වहර की फធកវបාचබនទចព हमරිකហ तදរछ पूරន होए चතគ អច तावចरनाន រहមरा අපណ जानකරប្រतपा ਅਮਰੇ ਟੋਸਟ ਸਬੈ ਤਮ ਕਾਵਹ ਆਪ ਹਾਤ ਦੇ ਮੋਹਿ ਬਚਾਵਹ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰਾ ਚਾ ਨੈ ਜੇ ਕਰਤੇ ਕਰਿਐ ਸਬੈ ਰੰਧ ਕੋ ਆਜ ਸੰਗਰੇਐ ਪੂਰਨ ਹੋਏ ਮਰੀ ਆਸਾ ਤੁਰ ਭੈਨ ਕਿ ਰਹੇ ਪਿਆਸਾ ਤਮੈ ਸਾੜ ਕੋਈ ਅਵਰ ਨਾ ਤਿਆਉ ਜੋ ਪਰ ਚਾਹੋ ਸੁਤੰਬ ਤੇ ਪਾਉ ਸੇਵਕ ਸੇਕ ਮਾਰੇ ਤਰਿਹੈ ਚੋਂ ਚੁਨ ਸਤਰ ਮਾਰੇ ਮਰੀ ਹੈ ਆਪ ਹਾਤ ਦੇ ਵਜੇ ਭਰੀਐ ਬਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਿਤ ਉਜੋ ਕਰ ਹੋ ਰਚਾ ਰਾਖਲ ਹੋ ਮਹਾਰਾਖਨ ਹਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋ ਬਰੇ ਚਤਰ ਤਸ ਗੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਭ ਜੂ ਅਵਤਰਾ काल पाए कर बेसन प्रकाश सा सकल काल का की आत्मा सा जवन काल योगी सब कीयो बेदराज ब्रह्मा जूतियो जवन काल सब लोग सवार नमन कर है ताही हमारा जवन काल सब जगत बनायो देव तत जचन उपजायो आद अंत एक है अवतार श्री गुरु समझे हो हमारा ਨਮਸਕਾਰ ਇਸਹਿ ਕੋ ਮਾਰੇ ਸકલ ਪ੍ਰਜਾ ਜਿੰਦ ਆਪਸਾਰੇ ਸੇਵਕਨ ਕੋ ਸਭ ਗਨ ਸੁਖ ਦਿਯੋ ਸਤਰਨ ਕੋ ਪਲਮੋ ਬੁਦਕੀਯ ਘੜ ਘੜ ਕੇ ਅੰਤਰ ਕੇ ਜਾਨਤ ਤਲਿ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੋ ਚਰ ਅਸਤੂਲਾ ਸਭ ਪਰ ਕਰਪਾ ਤ੍ਰਿਸ਼ਟ ਕਰਹੂਲਾ ਸੰਤਨ ਤੁਕ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਇਕੜ ਕਰਕੇ ਪੜਵੜ ਕੀ ਜਾਣੈ ਜਬ ਉਦ ਕਰਕ ਕਰ ਕਰ ਤਾਰਾ ਪ੍ਰਚਾ ਤਰਤ ਤਬ ਦੇਹੀ ਅਪਾਰਾ ਜਬ ਆਕਰ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇਹ ਤਰ ਸਭ ਹੋ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਹੈ ਤੰਦਰ ਆਲਮ ਜਾਣਤ ਬੇਦ ਬੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਭ ਆਦ ਨੀਲ ਨਾਦ ਸੰਭ ਤਾ ਕਾ ਮੂਡ ਉਚਾਰਤ ਭੇਤਾ ਚਾਕੋ ਭੇਵਨਾ ਪਾਵ ਦੇਤਾ ਤਾਕਿ ਕਿਰਪਾ ਹਨ ਹਨੂਮਾਨ ਤਮਹਾ ਮੂਡ ਕਸ਼ਪੇਤ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨ ਕਰਕਾ ਜੀਨਤ ਨਹਿ ਪਿਵ ਆਪ ਆਪਨੀ ਬੁਧ ਹੈ ਜੇਤੀ ਵਰਨਤ ਭਿੰਨ ਭਿੰਨ ਤਹ ਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੂਪਸਰੂਪਾ ਰੰਗ ਕਪਿਵਰਾ ਨੀ ਪੂਪਾ ਅੰਟਜ ਜਰਜ ਸੇਤਜ ਕੀਨੀ ਉਤਪੁਜ ਖਾਨ ਬਾਹਰ ਰਚਦੀਨੀ ਕਹੂ ਫੂਲ ਰਾਜਾ ਹਵੇ ਬੈਠਾ ਕਹੂ ਸਮਟ ਪਿਆ ਸੰਗਰੇ ਕੈਠਾ ਸਗਰੇ ਸ੍ਰੇਸ਼ਟ ਦਿਖਾਈ ਆ ਚੰਪਵ ਆਦ ਜੁਗ ਆਦ ਸਰੂਪ ਸਿੰਪਵ ਅਵਰ ਅੱਛਾ ਮੇਰੇ ਤਮ ਘਰੋ ਸਿਖੁ ਬਾਰ ਆ ਸਿਖ ਸਗਰੋ ਦੁਸ਼ਟ ਜਿਤੇ ਅਠਵ ਤੋ ਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਅਸੀ ਤੁਜ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ پورک جبکہ کرپا درشٹ تن جہ نی ہو تا کے تاپ تنک موہ رہو ارد سد کر مو سب ہوئی ٹوشٹ شب شہ سکے نوئی ایک بار جنت محرا کال فاستے تاہ » न्रन् मतिहरूकाहा दर्थ दूष्ट दुगतह खडග केत ۾ सरन्ந்த तिहाරිੀ या पहात दैलेह उबाරි सर्बठरमಹ हो सहाई दूष्ट दुग तेੇले हो बचाයි කග केत में सरन्ந்தतिहाරි आप पहात दैलेह उبارਰੀ सर्बठरम हो सहाई दष्टद तेੇलेह बचाයි वहरुजीका खालसा वाहरजी की फथ। បនទចពី हम करहातਦ រچ पूਰਨ होយជਤਕ ਇछ ताचनाਨमा រहमारा अना जान करបपारा हमरे दूष्टសប तमकाਵह आपहाथਦមបचा हो सुख बសមर परवारा सेवਕ सेख सបگرतारा मोचा ने جي करਤ ਰ साបਰ को आज सਰ। ਉਰਨ ਹੋਏ ਮਾਰੀਆ ਸਾ ਤੁਰ ਭੈਨ ਕਿ ਰਹਿ ਪਿਆਸਾ ਤਮੈ ਸਾੜ ਕੋਈ ਅਵਰ ਨਾ ਤਿਆਉ ਜੋ ਪਰ ਚਾਹੋ ਸੁਤਮਤੇ ਪਾਉ ਸੇਵਕ ਸੇਕ ਮਾਰੇ ਤਰਿ ਹੈ ਚੋਂ ਚੁਨ ਸਤਰ ਮਾਰੇ ਮਰੀ ਹੈ ਆਪ ਹਾਤ ਦੇ ਮੁਜਿ ਬਰੀਐ ਬਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਮਾਰੇ ਪਚਾ ਸ੍ਰੀ ਅਸਿਤ ਉਜੁ ਕਰ ਹੋ ਰਚਾ ਰਾਕਲ ਹੋ ਮਹਰਾ ਕਰਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨਬੰਦ ਦੁਸ਼ਟਨ ਕੇ ਹੰਤਾ ਤਮ ਬਰੇ ਚਤਰ ਤਸ ਗੰਤਾ ਕਾਲ ਪਾਇ ਬ੍ਰਹਮਾ ਬਉਤਰਾ ਕਾਲ ਪਾਇ ਸਭ ਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ ਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੇ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਾਰੇ ਸਵਕਨ ਕੋ ਸਵਕਨ ਸੁਖ ਦਿਯੋ ਸਤਰਨ ਕੋ ਪਲਮੋ ਉਬਦਕੀਓ کڑکڑ کے جانت پل پر پیر پشانت چیٹی اتولا سب پر کرتن دکھ پائے, پائے ایک ایک کی پیر پشانے کر جانے جب کر تارا پرچا ترت تب دہی اپارا جب آ کر تم میں ملت دہ تر سب ہوں जेत बदन श्रेष्ठ सब धारा आप अपनी बूजू चारै तुम सभी ते रहत नर आलम जानत वेद भेद पेर अर आलम नरनकार नरबकार नरlamb आधनील नाद संभ ताका मूड उचारत पेता जाको पेव ना पाव देता ताक कृपा हन हनुमान तमहा मूढ कश्यप इत ना जानत महादेव को कहत सदा शिव नरनकर का जिनत नह पेव ਆपनी බਹਜਤ බਰनाਤਪੇ pe नਤ ਤਤ तम्रा ਲखा ना ਜय پسरा ਕਹ බद सजा प्रथम संसारा ඒਰपापा रਕ पराੀ भपाਅਜ ਜਜ से ਤਜਕਨੀ उਤपਜखाਨ බहर चਦੀਨ कह फूਲ राजा වැ බैठा ਹ समටප सरी ගैठ सरी सृख्ठतिखा ចपाव आद juga आद ਸरूප සपाव ਅਵਰਚਾ ਮੇਰੀ ਤਮ ਘਰੋ ਸਿਖ ਬਾਰ ਅਸਿਖ ਸ ਕਰੋ ਦੁਸ਼ਟ ਚ ਤੇ ਅਠਵਤ ਤਪਤਾ ਸਕਲ ਮਲੇਸ਼ ਕਰੋ ਰੰਕਾਤਾ ਜੇ ਅਸੀ ਤੁਜ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵਮਰੇ ਪਰਖ ਜਵਨ ਭਗ ਭਰੇ ਤਿਆਰੇ ਤਨ ਕੇ ਤਮ ਸੰਕਟ ਸਉਟਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟ ਨਿ ਆਇ ਹੈ ਰਚਾ ਹੋਏ ਤਹੇ ਸਭ ਕਾਲਾ ਦੁਸ਼ਟ ਅਰਸ਼ਟ ਤਰੰਤ ਕਾਲਾ ਪ੍ਰਪਾਦ ਰਿਸ਼ਟ ਤਾ ਨਜਹਿ ਨਿਹਰਹੁ ਤਾਂਕੇ ਤਾਪ ਤਨਕ ਮੋਹਰਹੁ ਰਹਿ ਦਸੈਦ ਕਰਮੋ ਸਭ ਹੋਈ ਟੁਸ਼ਟਿ ਸ਼ਵਸ਼ੈ ਸਕੈ ਨ ਕੋਈ ਏਕ ਬਾਰ ਚਿੰਤ ਮੈਂ ਸਮਰ ਅਕਾਲ ਵਾਸਤੇ ਤਾਹੇ ਬਾਰ ਜਨਰ ਨਾਮ ਤੇ ਹਰੋ ਕਹਾ ਤਰਤ ਟੋਸ਼ਟ ਦੁਗਿਤਰਹ ਖਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਤ ਦੈਲਹੁ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਗਤੇ ਦੇਖ ਬਚਾਈ ਖਰਗ ਕੇਤ ਬੈ ਸਰਨ ਤੇ ਹਰੀ ताបហतදែលह उបरी सបहरूहरूម होសហយ ដफटਦទੇ लेहបចយ वहរជका खलស वाहरជ की फធកវបាचបនទចព हमम्රිកហተදែរਚ पूरन होយ ជਤគ អច तावចनाនমান រហមरा අපना जानක ប្រतपा, ਅਮਰੇ ਟੋਸਟ ਸਬੈ ਤਮਕਾਵੋ ਆਪ ਹਾਤ ਦੇ ਮੁਹਿ ਬਚਾਵੋ ਸੁਖੇ ਪਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਚਾ ਨੈ ਜੇ ਕਰਤੇ ਕਰਿਐ ਸਬੈ ਰੰਦ ਕੋ ਆਜ ਸੰਗਰੇ ਆ ਪੂਰਨ ਹੋਏ ਮਰੀ ਆਸਾ ਤੁਰ ਭੈਨ ਕਿ ਰਹੇ ਪਿਆਸਾ ਤਮੈ ਛਾੜ ਕੋਈ ਅਵਰ ਨਾ ਧਿਆਉ ਜੋ ਪਰ ਚਾਹੋ ਸੁਤਮਤੇ ਪਾਉਂ ਸੇਵਕ ਸੇਕਹ ਮਾਰੇ ਤਰੀ ਹੈ ਚੋਚੁ ਚੁਨ ਸਤਰ ਮਾਰੇ ਮਰੀ ਹੈ ਆਪ ਹਾਤ ਦੇ ਵਜਿ ਬਰੀਐ ਮਰੇਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਚਾ ਸ੍ਰੀ ਅਸਿਤ ਉਜੋ ਕਰਿ ਹੋ ਰਚਾ ਰਾਖਲ ਹੋ ਮਹਰਾਖਨ ਹਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮ ਬਰੀ ਚਤਰ ਤਸ ਗੰਤਾ ਕਾਲ ਪੈ ਬ੍ਰਹਮਾ ਬਵਤਰਾ ਕਾਲ ਪਾਇ ਸਭ ਜੂ ਅਵਤਰਾ काल उपाय कर बेसन प्रकाश सा सकल काल का की आत्मा सा जवन काल योगी सब कीयो बेदराज ब्रह्मा जूतियो जवन काल सब लोक स्वर नमस्कार है ताहे हमारा जवन काल सब जगत बनायो देव तै तजचन उपजायो आद अंत एकै अवतार श्री गुरु समझे हो हमारा ਨਮਸਕਾਰ ਇਸਹਿ ਕੋ ਮਾਰੇ ਸકલ ਪ੍ਰਜਾ ਜਨ ਆਪਸਾਰੇ ਸਵਕਨ ਕੋ ਸਵਗਨ ਸੁਖ ਦਿਯੋ ਸਤਰਨ ਕੋ ਪਲਮੋ ਬੁਦਕੀਯੋ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਭਰੇ ਕੀ ਪੀਰ ਪਛਾਨਤ ਚੀਟੀ ਤੇ ਕੂੰਚਰ ਅਸਥੂਲਾ ਸਭ ਫਰ ਕਿਰਪਾ ਤ੍ਰਿਸ਼ਟ ਕਰਹੁਲਾ ਸੰਤਨ ਤੁਕ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਇਕੜ ਕਰਕੇ ਪਰਵੜ ਕੀ ਜਾਣੈ ਜਬ ਉਦ ਕਰਕ ਕਰ ਕਰ ਤਾਰਾ ਪ੍ਰਚਾ ਤਰਤ ਤਬ ਦੇਹੀ ਅਪਾਰਾ ਜਬ ਆਕਰ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇਹ ਤਰ ਸਭ ਹੋ ਜੇਤੇ ਬਦਨ ਸ੍ਰੇਸ਼ਟ ਸਭ ਧਾਰੇ ਆਪ ਆਪਨੀ ਬੂਜੂ ਚਾਰੇ ਤੁਮ ਸਭ ਹੀ ਤੇ ਰਹੈ ਤੰਦਰ ਆਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਨੀਲ ਨਾਦ ਸੰਭ ਤਾ ਕਾ ਮੂਡ ਉਚਾਰਤ ਭੇਤਾ ਚਾ ਕੋ ਭੇਵਨਾ ਪਵ ਦੇਤਾ ਤਾਕਿ ਕਿਰਪਾ ਹਨ ਹਨੂਮਾਨ ਤਮਹ ਮੂਡ ਕਛ ਪੇਤਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਰਨ ਕਰਕਾ ਜੀਨਤ ਨਹਿ ਪਿਵ ਆਪ ਆਪਨੇ ਬੁਧ ਹੈ ਜੇਤੀ ਵਰਨਤ ਭਿੰਨ ਭਿੰਨ ਤਹ ਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬੇਦ ਸਜਾ ਪ੍ਰਥਮ ਸੰਸਾਰ ਇਕ ਰੂਪ ਨੂਪਸਰੂਪਾ ਰੰਗ ਪਿਉਰਾਉਨੀ ਭੂਪਾ අන්ටජ ජරජ සේතජකන්නේ උතුපුජ කාන බහර රජදන්නේ කහු පූල රාජාහවැ බැට්ා කහු සමටපයව සංග්‍රීගැට්ටා සගරි ශ්‍රේ්තිිකායියා ජම්පාව ආදජු ගාධසරූපසියම්පාව. අවරච්චා මෙරී තමගරෝ සෙක්කු ාර අසික්සකරු ඩ්ට ජිතේ අටවත උත පත්තා සකළ මලේෂි කරෝරන්ක අත්තා. ජ අසේතූජ තවසරණී ප්‍රේතනකේ දෘෂ්ට දගතහ වැැමරේ. پورک جبن تنٹ سبٹار کال نکٹنی ہے سب کالا کرپا درشٹ تہ نی ہو تا کے تاپ تنک موہر ہود سدھ کر مب ہوئی ڈش شب شک ہوئی ایک بار جنت محسوار کال فاستے تاہیارا जन्तर म तिहरूकाहा र्थ ूष्ट दुगतරह खडග केत में सरन् तिहाරිੀ या पहात ದैले උබරි सर्बठम ಹ सहा 200ूष्टधुग तेੇलेह बचाय කडග केೇत में सरन्तिहाරිੀ आप पहात ದैलेह उබਰੀ सर्बठम ಹ सहाයි द्टध तेੇलेह बचाයි वहरुजीका खल सा ਵहरुजी की फथ। បचਬនទចពី हमريកहातਦ រਚ पूरਨ होយ ជਤਕ ਇछ तावचना ਨमा រहमारा अपना जान करបਤपारा हमरे दूष्ट सបतमकावह आप हाਤਦមយបचा हो सुख बसेមर परवारा सेवਕ सेख स करतारा मोचा ने جي करਤ ਰ साបਰन को आज संगਰ। ਹੋਰਨ ਹੋਏ ਹਮਾਰੀਆ ਸਾ ਤੁਰ ਭੈਨ ਕਿ ਰਹਿ ਪਿਆਸਾ ਤਮੈ ਸਾੜ ਕੋਈ ਅਵਰ ਨਾ ਧਿਆਉ ਜੋ ਪਰ ਚਾਹੋ ਸੁਤੰਬ ਤੇ ਪਾਉ ਸੇਵਕ ਸੇਕ ਹਮਾਰੇ ਤਰਿ ਹੈ ਚੋਂ ਚੁਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਬਜੇ ਭਰੀਐ ਬਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਿਤ ਉਜੋ ਕਰ ਹੋ ਰਚਾ ਰਾਕਲ ਹੋ ਮਹਾਰਾ ਕਨਹਰੇ ਸਾਹਿਬ ਸੰਤ ਸਹਾਏ ਪਿਆਰੇ ਦੇਨਬੰਦ ਦੁਸ਼ਟਨ ਕੇ ਹੰਤਾ ਤਮ ਬਰੇ ਚਤਰਤਸ ਗੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਭਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ ਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਚੂਤੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜਛਨ ਉਪਜਾਇ ਆਦ ਅੰਤ ਏਕੈ ਅਵਤਾਰ ਸਿ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਾਰੇ ਸੇਵਕਨ ਕੋ ਸੇਵਗਨ ਸੁਖ ਦਿਯੋ ਸਤਰਨ ਕੋ ਫਲਮੋ ਬੋਦਕੀਓ کڑکڑ کے جانت پل پر کی پیر پچانت چیٹی اتھولا سب پر کرتن دکھ پائے پائے ایک ایک کی پیر پہچان کڑکڑ کے پڑبڑ کی جانے جب کر تارا پرچا تا ترت تب دہی اپارا جب آ کر تم میں ملت دہ تر سب ہوں जेत बदन श्रेष्ठ सब दाराया पापनी आप भू जुचारय तुम सब हित रहत नर आलम जानत वेद भेद पेर आलम नरनकार नरबकार नरlamb आदनील नाद आद सांब ताका मूड उचारत पेता चाको पेव ना पाव देता ताक कृपा हन हनुमान तमहा मूड कश्यप इत ना जानत महादेव को कहत सदा शिव नरनकर का जी नत नह पेव ਆपनी බधਹැਜਤ ਰणਤපੇ नප नਤ हिਤਤ तम्रा ਲखाना जाए پسसारा ਹ බੇद සजा प्र්‍රथम संसारा ඒपा रපराੀ भूपाਅਜਜज से तजਕनी उਤपਜ खाਨ බहර රचਦੀਨ कह फूਲ රजा වැබैठा हු समටප සरी ठा सगरी ਸृख्तिखा पाव आदजගद स्रूප සपाාව ਅਵਰਚਾ ਮੇਰੀ ਤਮ ਘਰੋ ਸਿਖੁ ਬਾਰ ਅਸਿਖਸ ਕਰੋ ਦੁਸ਼ਟਿ ਚ ਤੇ ਅਠਵਦਤ ਪਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸੀ ਤੁਜ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵਮਰੇ ਪਰਖ ਜਾਵਨ ਭਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਉਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਂਤ ਕਾਲਾ ਕਰਪਾ ਦ੍ਰਿਸ਼ਟ ਤੰਦ ਜਾਹੇ ਨਿਹਰ ਹੋ ਤਾਂਕੇ ਤਾਪ ਤਨਕ ਮੋਹ ਰੋ ਰੈਦ ਸੇਦ ਕਰਮੋ ਸਭ ਹੋਈ ਟੁੱਟਿ ਛਵਛੈ ਸਕੈ ਨ ਕੋਈ ਏਕ ਬਾਰ ਜਿੰਤ ਮੈਂ ਸੰਭਰ ਕਾਲ ਫਾਸਤੇ ਤਾਹੇ ਉਬਾਰਾ ਜੰਨਰ ਨਾਮ ਤੇ ਹਰੋ ਕਹਾ ਤਰਤ ਟੋਸ਼ਟ ਦੁਗਿਤਰਹ ਖੜਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਦੈ ਲਿਹ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਜੁਗਤੇ ਦੇਹ ਬਚਾਈ ਖੜਗ ਕੇਤ ਬੈ ਸਰਨ ਤੇ ਹਰੀ ਆਪ ਹਾਥ ਦੈਲੋ ਉਬਾਰੀ ਸਰਬ ਧਰਮ ਹੋ ਹੋ ਸਹਾਈ ਦੋਸ਼ਤ ਦੋ ਤੇਲੋ ਬਚਾਈ ਵਾਹਿਰੂ ਜੀ ਕਾ ਖਾਲਸਾ ਵਾਹਿਰੂ ਜੀ ਕੀ ਫਤਿਹ